ਸਤਿ ਸ਼੍ਰੀ ਅਕਾਲ ਦੋਸਤੋ, ਗੁਰੀ ਡੇਅਰੀ ਫਾਰਮ ਦਾ ਸਵਾਗਤ ਆ। ਅੱਜ ਵੀਰ ਜੀ ਆਪਾਂ ਚਵਾਈ ਦਾ ਟਾਈਮ ਆ, ਡੰਗਰਾਂ ਦੀ ਚਵਾਈ ਕਰਨ ਦੇ ਆ ਤੇ ਦੁੱਧ ਡੰਗਰਾਂ ਦਾ ਆਪਾਂ ਪਾ ਲਿਆ ਤੇ ਚਲੋ ਡਿੱਗੀ ਜੀ ਦੁੱਧ ਪਾ ਲਈਏ ਤੇ ਆਪੇ ਆਪਣਾ ਪਾਣੀ ਆ ਜਾਊਗਾ। ਉਹ ਦੋ ਬੈਠੀਆਂ, ਉਹ ਵੀ ਉੱਠ ਪਈਆਂ। ਠੰਡ ਆ ਗਈ ਵੀਰ, ਤੱਪੜ ਤੱਪੜ ਡੰਗਰਾਂ ਥੱਲੇ ਹੁਣ ਸਾਈਡਾਂ ਤੇ ਲਾਓ ਜ਼ਰੂਰ। ਹੁਣ ਠੰਡ ਦਾ ਮੌਸਮ ਆ ਤੇ ਜਿਹੜੇ ਆਪਾਂ ਡੰਗਰ ਹੁਣ ਆਪਾਂ ਟੀਨਾਂ ਥੱਲੇ ਰਹਿੰਦੇ ਆ, ਉਹਨਾਂ ਟੀਨਾਂ ਨਾਲ ਤੱਪੜ ਜ਼ਰੂਰ ਲਮਕਾਓ ਤੇ ਜਿਹੜਾ ਇੱਥੋਂ ਹਵਾ ਪੈਂਦੀ ਉਹ ਸੰਨ ਨੂੰ ਬੰਦ ਕਰੋ, ਕਿਉਂਕਿ ਗਾਂਹ ਤਰੇਲਾਂ ਪੈਣ ਲੱਗ ਪਈਆਂ ਧੁੰਦਾਂ। ਤੇ ਵੱਡੀ ਇਹ ਵੀ ਕਰਮਾਂ ਵਾਲੀ ਗੱਭਣ ਆ ਹੁਣ ਤੇ ਪੱਠੇ ਖਾਣ ਦੀ ਆ ਤੇ ਆਪਾਂ ਨਿੱਕੀ ਵਹਿੜ ਚੋਂਦੇ ਆ, ਪਸਮਾਉਂਦੇ ਆ। ਇਹ ਵਿਚਾਰੀ ਮੈਨੂੰ ਹੀ ਚੱਟੀ ਜਾਂਦੀ ਰਹਿੰਦੀ ਆ। ਇਹਨੂੰ ਕਹਿੰਦੇ ਵੀਰ ਜੀ ਪਿਆਰ। ਇਹ ਜਿਹੜਾ ਪਿਆਰ, ਜੇ ਆਪਾਂ ਇਹਨਾਂ ਨਾਲ ਪਿਆਰ ਕਰਾਂਗੇ ਤੇ ਆਪਾਂ ਨੂੰ ਵੀ ਕਰਦੀਆਂ ਏ। ਇੱਧਰ ਦੇਖੋ, ਇੱਧਰ ਜਦੋਂ ਮੈਂ ਕਦੇ ਗਿਆ ਹੋਵਾਂ ਤੇ ਜਦੋਂ ਮੈਂ ਬੂਹੇ ਲਾਗੇ ਆਵਾਂ, ਬਾਹਰ ਆਵਾਂ, ਇਹਨਾਂ ਮੈਨੂੰ ਵੇਖ ਕੇ ਸਾਰੀਆਂ ਡਿੰਗਣ ਲੱਗ ਪੈਣਾ ਕਿ ਹੁਣ ਆ ਗਿਆ ਵਾ। ਵੇਖੋ ਇਹ ਚੱਟੀ ਜਾਂਦੀ ਮੈਨੂੰ। ਤਾਂ ਆਪਾਂ ਚਵਾਈ ਕਰ ਲਈ ਇਹਨਾਂ ਸਾਰੀਆਂ ਥੱਲਿਆਂ ਹੁਣ ਤੇ ਜੂਟ ਲਈ ਕੇ ਟੰਗ ਆਪਾਂ ਤੇ ਦੁੱਧ ਪਾਈਏ। ਆ ਵੀ ਵੱਛੀ ਵੇਖੋ ਵੀਰ ਜੀ, ਕਿੱਡੀ ਵਧੀਆ ਨੇ ਗਰੋਥ ਕੀਤੀ ਆ। ਇਹ ਵੱਛੀ ਹੋ ਗਈ ਆ ਚੌਂ ਮਹੀਨਿਆਂ ਦੀ ਵੱਛੀ ਆ ਤੇ ਚਿੱਚੜ ਪੈ ਗਈ ਸੀ ਤੇ ਇਹਨੂੰ ਮੈਂ ਹੁਣ ਦੇ ਦਿਆਂ ਵਾਂ ਬਾਈਪਾਸ ਫੈਟ ਤੇ ਨਾਲੇ ਫੀਡ ਖਾਣ ਦੀ ਆ। ਮੈਂ ਕਿਹਾ ਚੱਲ ਬਾਈਪਾਸ ਫੈਟ ਨਾਲ ਜਿਹੜੀ ਕਮਜ਼ੋਰ ਜਿਹੀ ਹੋ ਗਈ ਥੋੜ੍ਹੀ ਵੀ ਇਚਰਾ ਨਾ, ਤੇ ਹੁਣ ਬਾਈਪਾਸ ਫੈਟ ਦੇ ਦਿੰਦੇ ਹਾਂ। ਅੱਗੇ ਨੂੰ ਫੇਰ ਗਰੋਥ ਕਰ ਆਈ ਬਥੇਰੀ। ਡਿਵਰਮਿੰਗ ਵੀ ਆਪਾਂ ਇਹਦੀ ਕਰਤੀ ਆ, ਹੁਣ ਵਧੀਆ ਗਰੋਥ ਕਰਨ ਦੀ ਆ। ਤੇ ਦੁੱਧ ਆਪਾਂ ਲਿਆ ਸਾਰਾ ਚੋ ਤੇ ਜੂਟ ਰੱਖ ਦਈਏ ਇੱਥੇ ਹੀ। ਇੱਕ ਵੀਰ ਜੀ ਆ ਵਾ ਪਾਊਡਰ, ਆਪਾਂ ਵੈੜ ਆਪਣੀ ਇੱਕ ਬੋਲਦੀ ਨਹੀਂ ਸੀ ਤੇ ਉਹਨੂੰ ਆਪਾਂ ਦੇਂਦੇ ਆ ਇਹ ਕੀਪਰ ਪਲੱਸ। ਇਹ ਵੀ ਵੀਰ ਜੀ ਜਿਹੜਾ ਪਾਊਡਰ ਆ ਨਾ, ਇਹ ਜਦੋਂ ਡੰਗਰ ਆਪਣਾ ਨਾ ਹੀਟ ਨਾ ਕੱਢੇ ਤੇ ਸਮੇਂ ਸਿਰ ਨਾ ਬੋਲੇ, ਉਦੋਂ ਇੱਕ ਇਹ ਕੀਪਰ ਪਲੱਸ ਤੁਸੀਂ ਲਿਆ ਕੇ ਦਿਓ। ਇੱਕ ਜੀ ਇੱਕ ਹੱਥ ਫੋਨ ਆ ਤੇ ਦੋ ਡਿੱਗੀਆਂ ਵਾ ਤੇ ਹੁਣ ਦੋਵੇਂ ਕਿੱਦਾਂ ਚੁੱਕਾਂ, ਇੱਕ ਇੱਕ ਕਰਕੇ ਮੈਨੂੰ ਖੜਨੀ ਪੈਣੀ ਆ। ਪਹਿਲੋਂ ਵੱਡੀ ਲੈ ਜਾਂਦਾ ਵਾ ਤੇ ਫਿਰ ਮੈਂ ਛੋਟੀ ਲੈ ਜਾਂਦਾ ਵਾ। ਆਪਾਂ ਵੀਰ ਜੀ ਰੇਹੜੀ ਰੱਖੀ ਆ ਤੇ ਉੱਤੇ ਆਪਾਂ ਲੱਦ ਕੇ ਲੈ ਜਾਂਦੇ। ਵਾਰੀ ਖੜੀ ਇਹ 'ਤੇ ਆਪਾਂ ਦੁੱਧ ਜਿੰਨਾ ਵੀ ਆ ਆਪਾਂ ਇਹ 'ਤੇ ਲੱਦ ਲੈਣਾ ਵਾ ਤੇ ਇਹ 'ਤੇ ਹੀ ਆਪਾਂ ਲੱਦ ਕੇ ਡੇਅਰੀ 'ਤੇ ਲੈ ਜਾਣਾ ਵਾ। ਤੇ ਚੱਲ ਦੂਜੀ ਵੀ ਚੁੱਕ ਲਈਏ ਆਪਾਂ। ਦੂਜੀ ਡਿੱਗੀ ਵੀ ਹੁਣ ਚੁੱਕ ਲਈ ਆ ਤੇ ਇਹਨੂੰ ਵੀ ਰੱਖੀਏ ਰੇਹੜੀ 'ਚ। ਤੇ ਰੇਹੜੀ 'ਚ ਵੀ ਹਵਾ ਮੁੱਕੀ, ਟਾਇਰਾਂ 'ਚ ਹਵਾ ਘੱਟ ਇਹਦੇ, ਤੇ ਆਪਾਂ ਨਾਲੇ ਇਹਦੇ ਹਵਾ ਭਰ ਲਈਏ ਆਪਾਂ ਰੇਹੜੀ 'ਚ। ਤੇ ਪੰਪ ਵੇਹਣੇ ਆ ਜੇ ਰੇਹੜੀ 'ਚ ਆਪਾਂ ਵੀਰ ਜੀ। ਆ ਵੇਖੋ, ਸਾਰੇ ਵਿੱਚ ਹੀ ਆਪਾਂ ਜਗ੍ਹਾ ਬਣਾਇਆ, ਭੰਡਾਰੀ ਲਾਈ ਆ, ਵਿੱਚ ਆਪਾਂ ਪੰਪ ਰੱਖਿਆ ਵਾ ਜਿਹੜਾ, ਹੋਰ ਦਾਤਰੀ ਦੂਤਰੀ ਵੀ ਵਿੱਚ ਹੀ ਰੱਖੀ ਆ ਆਪਾਂ ਵੀ ਰੱਖਿਆ, ਜੇ ਕਿਤੇ ਲੋੜ ਪਵੇ ਤੇ ਵਿੱਚੋਂ ਹੀ ਸੰਦ ਕੱਢ ਲਈਦੇ ਆ।
ਤੇ ਨਾ ਪਤਾ ਲੱਗੇ ਵਿੱਚ ਕੁਝ ਪਿਆ ਵਾ ਕਿ ਕਿਉਂ ਨਹੀਂ। ਇਹ ਵਿੱਚ ਹੀ ਆਪਾਂ ਕੈਦ ਕੀਤਾ ਜਿੰਨਾ ਕੁ ਸਮਾਨ ਰੱਖਿਆ ਗੱਡੀ 'ਚ। ਚਲੋ ਭਰ ਲਈਏ ਹਵਾ, ਆਪਾਂ ਮਿਲਦੇ ਹਾਂ। ਤੋਂ ਆਪਾਂ ਦੁੱਧ ਰੱਖ ਲਿਆ ਵਾ ਰੇਹੜੀ ਤੇ, ਤੇ ਆਪਾਂ ਕੱਢਦੇ ਹਾਂ ਸਪਾਰੀ ਬਾਹਰ ਆਪਣੀ। ਇਹ ਵੀ ਆਪਾਂ ਸ਼ੌਂਕ ਨਾਲ ਹੀ ਬਣਾਈ ਸੀ। ਤੇ ਚਲੋ ਆਪਾਂ ਕੱਢਦੇ ਹਾਂ ਇਹਨੂੰ ਬਾਹਰ। ਤੇ ਜਿਹੜੀ ਉੱਤੇ ਕੋਠੀ ਬਣਾਈ ਆ, ਉੱਤੇ ਆਪਾਂ ਜਿਹੜਾ ਤੌਤ ਛੱਤੀ ਆ, ਉਹਦਾ ਵੀ ਦੋਸਤੋ ਆਪਾਂ ਉੱਤੋਂ ਵੀ ਆਪਾਂ ਕਮਾਈ ਕਰਦੇ ਹਾਂ। ਕਿਸ ਤਰ੍ਹਾਂ ਉੱਤੇ ਆਪਾਂ ਛੱਡੀਆਂ ਮੁਰਗੀਆਂ, ਉੱਥੇ ਆਪਾਂ ਪੰਜਾਹ ਸੱਠ ਲਿਆ ਕੇ ਮੁਰਗੀਆਂ ਛੱਡੀਆਂ ਵਾ, ਆਂਡੇ ਉਂਡੇ ਦਿੰਦੀਆਂ ਉੱਤੇ। ਜਿਹੜਾ ਉੱਤੇ ਕਮਰੇ ਬਣਾਏ ਆ, ਆਪਾਂ ਉਹਨਾਂ ਤੋਂ ਵੀ ਕੰਮ ਲੈਂਦੇ ਆ। ਆਪਾਂ ਹਰੇਕ ਚੀਜ਼ 'ਚੋਂ ਕਮਾਈ ਕਰੀਦੀ ਦੋਸਤੋ। ਇਹ ਸਹੀਜੇ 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 ਓਏ ਓਏ ਦੋਸਤੋ, ਭਰਤੀ ਵੀ ਅਸੀਂ ਵਾਹਵਾ ਹੀ ਪਾਈ, ਥਾਂ ਉੱਚਾ ਘਰ ਵਾਲਾ ਵਾਹਵਾ ਹੀ ਜ਼ਿਆਦਾ ਹੀ ਉੱਤਾ ਵਾ। ਤੇ ਜਦੋਂ ਰੇਹੜੀ ਥੱਲੇ ਤਾਰੀ ਦੀ ਆ, ਧਿਆਨ ਨਾਲ ਤਾਰੀ ਦੀ, ਕਿਤੇ ਦੁੱਧ ਨਾ ਡੁੱਲ ਜੇ। ਹੈਂ ਹੈਂ ਆ ਗਏ ਦੋਸਤੋ ਡੇਅਰੀ ਤੇ ਆਪਾਂ, ਚਲੋ ਦੁੱਧ ਪਾ ਲਈਏ। ਹਾਂਜੀ ਦੋਸਤੋ, ਆਪਾਂ ਦੁੱਧ ਦੁੱਧ ਪਾ ਕੇ ਹੁਣ ਆ ਗਏ ਆ ਤੇ ਡੰਗਰ ਆਪਾਂ ਪਾਣੀ ਢੱਕ ਕੱਢਤੇ ਆ ਬਾਹਰ, ਇਹਨਾਂ ਨੂੰ ਬਾਹਰ ਕੱਢਤਾ। ਤੇ ਹੁਣ ਆਪਾਂ ਕਰਨ ਲੱਗੇ ਆ ਗਤਾਵਾ। ਤੇ ਆਪਣੀ ਮੈਂ ਵੀ ਰਹਿ ਆਪਾਂ ਖਲ ਭਿਉਂਦੇ ਆ। ਇਹ ਵੀ ਜੇ ਆਪਾਂ ਵੀਹ ਕਿੱਲੋ ਖਲ ਭਿਓਈ ਆ ਤੇ ਪਾਣੀ ਪਾਉਂਦੇ ਆ, ਇਹ ਵੀ ਜੀ ਤਿੰਨ ਕੁ ਕਿੱਲੋ ਇੱਕ ਡੰਗਰ ਨੂੰ ਆ ਜਾਂਦੀ ਆ। ਤੇ ਉਹਨੇ ਐ ਘੁਲ ਜਾਣਾ ਵਾ ਤੇ ਆਪਾਂ ਐ ਭਰ ਕੇ ਬਾਲਟੀ ਬਾਲਟੀ ਵੰਡ ਦੀ ਤੇ ਤੂੜੀ ਤੇ ਸੁੱਟ ਦੇਣੀ, ਉੱਤੇ ਹੱਥ ਮਾਰ ਦੇਣਾ, ਉਹਨੇ ਐ ਮਲਾਈ ਬਣ ਜਾਣਾ ਵੰਡ ਨੇ। ਉਹ ਵੇਖਣ ਡੀਆਂ ਵਾ, ਪਾਉਣੇ ਆ ਮਹਾਂ। ਖੁਰਲੀ 'ਚ ਆਪਾਂ ਪਾ ਲਈ, ਇੱਕ ਇੱਕ ਟੱਬ ਤੂੜੀ ਦਾ ਪਾਇਆ ਵਾ ਤੇ ਇੱਕ ਇੱਕ ਬਾਲੇ ਵਿੱਚ ਦੀ ਡੰਗਰ ਬੰਨਣੇ ਆਪਾਂ। ਇੱਕ ਇੱਕ ਬਾਲੇ ਦੀ ਵਿੱਚ ਤੇ ਆਪਾਂ ਕੁੰਡਾ ਲਾਇਆ ਵਾ, ਉੱਥੇ ਡੰਗਰ ਬੰਨਣੇ ਆ। ਤੇ ਤੂੜੀ ਆਪਾਂ ਸਾਰੀ ਪਾ ਲਈ ਆ ਤੇ ਚਲੋ ਆਪਾਂ ਪਾਉਣੇ ਆ ਵੰਡ। ਆ ਇੱਕ ਬਾਲਟੀ ਆਪਾਂ ਪੂਰੀ ਭਰ ਲੈਣੀ ਉੱਤੋਂ ਤੱਕ ਤੇ ਇੱਕ ਟੱਬ ਤੂੜੀ 'ਚ ਆਪਾਂ ਲਾ ਦੇਣੀ ਆ। ਆਹ ਦੇਖੋ ਵੀ ਜਿਹੜਾ ਆਪਾਂ ਨੂੰ ਹੱਥ ਮਾਰ ਦੇਣਾ ਹੈ। ਤੋਂ ਆਪਾਂ ਵੰਡ ਦਾ ਗਤਾਵਾ ਗਤੂਵਾ ਕਰਕੇ ਸਾਰਾ ਡੰਗਰਾਂ ਉੱਤੇ ਬੰਨ੍ਹਤੇ ਆ ਤੇ ਖਾਂਦੀਆਂ ਏ। ਤੇ ਚਲੋ ਵੀਰ ਜੀ, ਮਿਲਦੇ ਆ ਕਿਸੇ ਨਵੀਂ ਹੋਰ ਅਪਡੇਟ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਕਰ ਲਾਈਕ। ਧੰਨਵਾਦ ਵੀਰ ਜੀ।